ਬਠਿੰਡਾ ਦੀ ਮੌੜ ਮੰਡੀ ਦੇ ਵਿੱਚ ਗਣਤੰਤਰ ਦਿਵਸ ਸਮਾਰੋਹ ਦੌਰਾਨ ਕੁਰਸੀ ਨੂੰ ਲੈ ਕੇ ਵਿਵਾਦ ਭਖ ਗਿਆ। ਆਮ ਆਦਮੀ ਪਾਰਟੀ ਦੇ ਵਿਧਾਇਕ ਸੁਖਵੀਰ ਸਿੰਘ ਮੈਸਰਖਾਨਾ ਤੇ ਨਗਰ ਕੌਂਸਲ ਦੇ ਚੇਅਰਮੈਨ ਕਰਨੈਲ ਸਿੰਘ ਵਿਚਕਾਰ ਸਟੇਜ ਤੇ ਕਹਾਸੁਣੀ ਹੋ ਗਈ। ਇਹ ਵਿਵਾਦ ਸਟੇਜ ਤੇ ਬੈਠਣ ਦੇ ਪ੍ਰਬੰਧਾਂ ਨੂੰ ਲੈ ਕੇ ਸ਼ੁਰੂ ਹੋਇਆ। ਚੇਅਰਮੈਨ ਕਰਨੈਲ ਸਿੰਘ ਨੇ ਦੋਸ਼ ਲਗਾਇਆ ਕਿ ਵਿਧਾਇਕ ਮੈਸਰਖਾਨਾ ਖੁਦ ਆਪਣੇ ਸਾਥੀਆਂ ਦੇ ਨਾਲ ਉਹਨਾਂ ਕੁਰਸੀਆਂ ਤੇ ਬੈਠ ਗਏ ਜੋ ਉਹਨਾਂ ਲਈ ਰਾਖਵੀਆਂ ਨਹੀਂ ਸਨ। ਕਹਾ ਸੁਣੀ ਦੌਰਾਨ ਨਗਰ ਕੌਂਸਲ ਦੇ ਚੇਅਰਮੈਨ ਨੇ ਵਿਧਾਇਕ ਸੁਖਵੀਰ ਸਿੰਘ ਮੈਸਰਖਾਨਾ ਤੇ ਗੰਭੀਰ ਇਲਜ਼ਾਮ ਲਗਾਏ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਵਿਧਾਇਕ ਨੇ ਉਹਨਾਂ ਨੂੰ ਚੇਅਰਮੈਨ ਨਿਯੁਕਤ ਕਰਨ ਲਈ ਤੀਹ ਲੱਖ ਰੁਪਏ ਲਏ ਸਨ। ਆਓ ਦੇਖਦੇ ਹਾਂ ਵੀਡੀਓ।
ਇਹ ਵਿਕਾਊ ਐਮਐਲਏ ਤੀਹ ਲੱਖ ਚ ਵਿਕਿਆ, ਤੀਹ ਲੱਖ ਚ।
ਪ੍ਰੋਗਰਾਮ ਦਾ ਆਨੰਦ ਮਾਣੋ।
ਉਹ ਲਿਆ ਬੋੜੇ ਤੀਹ ਲੱਖ ਰੁਪਏ ਮੇਰਾ ਖਰਚਾ ਯਾਰ। ਉਹ ਤੀਹ ਲੱਖ ਚ ਵਿਕਿਆ, ਰਿਕਾਰਡ ਕਰ ਲਓ ਜਿਹਨੇ ਕਰਨਾ ਹੈ।
ਐਸਡੀਐਮ ਦਫ਼ਤਰ ਮੌੜ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਸਾਰੇ ਆਏ
ਮੈਂ ਜਿਹੜੇ ਮੈਨੂੰ ਲੱਡੂ ਕਹਿੰਦੇ ਆ ਨਾ, ਲੱਡੂ ਦਾ ਤੀਹ ਲੱਖ ਚ ਖਰੀਦਿਆ ਤੁਹਾਡਾ ਐਮਐਲਏ। ਚਲੋ ਬੈਠੋ। ਓਏ ਤੀਹ ਲੱਖ ਚ ਖਰੀਦਿਆ ਓਏ। ਓਏ ਐਮਐਲਏ ਤੁਹਾਡਾ ਤੀਹ ਲੱਖ ਚ ਖਰੀਦਿਆ ਕਰਨੈਲ ਪ੍ਰਧਾਨ ਨੇ।
ਸਾਰਿਆਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਪਲੀਜ਼ ਆਪਣੀ ਆਪਣੀ ਸੀਟਾਂ ਤੇ ਬੈਠ ਜਾਣ। ਸਾਰੇ ਸਾਡੇ ਸਤਿਕਾਰਯੋਗ ਨੇ, ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਆਪਣੇ ਆਪਣੇ ਸਥਾਨ ਤੇ ਬੈਠ ਜਾਓ ਜੀ ਪਲੀਜ਼।
ਚਲੋ ਬੈਠੋ ਜੀ ਚੇਅਰਮੈਨ ਸਾਹਿਬ, ਚਲੋ।
ਜਿੰਨੇ ਸਾਥੀ ਖੜੇ ਹੋ ਗਏ ਨੇ, ਗੁਜ਼ਾਰਿਸ਼ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਬੈਠ ਕੇ ਰਾਸ਼ਟਰੀ ਸਮਾਗਮ ਦਾ ਆਪਾਂ ਆਨੰਦ ਮਾਣੀਏ। ਬੈਠੋ ਪਲੀਜ਼।
ਤੀਹ ਲੱਖ ਚ ਵਿਕਿਆ, ਰਿਕਾਰਡ ਕਰ ਲਓ ਜਿਹਨੇ ਕਰਨਾ ਹੈ। ਚਲੋ ਬੈਠੋ।
ਐਸਡੀਐਮ ਦਫ਼ਤਰ ਮੌੜ
ਇਹ ਵਿਕਾਊ ਐਮਐਲਏ ਤੀਹ ਲੱਖ ਚ ਵਿਕਿਆ, ਤੀਹ ਲੱਖ ਚ।
ਪ੍ਰੋਗਰਾਮ ਦਾ ਆਨੰਦ ਮਾਣੋ।
ਉਹ ਲਿਆ ਬੋੜੇ ਤੀਹ ਲੱਖ ਰੁਪਏ ਮੇਰਾ ਖਰਚਾ ਯਾਰ। ਉਹ ਤੀਹ ਲੱਖ ਚ ਵਿਕਿਆ, ਰਿਕਾਰਡ ਕਰ ਲਓ ਜਿਹਨੇ ਕਰਨਾ ਹੈ। ਚਲੋ ਬੈਠੋ।
ਐਸਡੀਐਮ ਦਫ਼ਤਰ ਮੌੜ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਸਾਰੇ ਆਏ
ਮੈਂ ਜਿਹੜੇ ਮੈਨੂੰ ਲੱਡੂ ਕਹਿੰਦੇ ਆ ਨਾ, ਲੱਡੂ ਦਾ ਤੀਹ ਲੱਖ ਚ ਖਰੀਦਿਆ ਤੁਹਾਡਾ ਐਮਐਲਏ। ਚਲੋ ਬੈਠੋ। ਓਏ ਤੀਹ ਲੱਖ ਚ ਖਰੀਦਿਆ ਓਏ। ਓਏ ਐਮਐਲਏ ਤੁਹਾਡਾ ਤੀਹ ਲੱਖ ਚ ਖਰੀਦਿਆ ਕਰਨੈਲ ਪ੍ਰਧਾਨ ਨੇ।
ਉਹ ਨਾ ਕਰੋ, ਬਾਹਰ ਆਓ। ਐਮਐਲਏ ਆ ਬੰਦਾ, ਐਮਐਲਏ ਆ ਪ੍ਰਧਾਨ ਲੱਡੂ ਪ੍ਰਧਾਨ ਸਰਕਾਰ ਆ ਫੁੱਦੂਓ।
ਸਾਰਿਆਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਪਲੀਜ਼ ਆਪਣੀ ਆਪਣੀ ਸੀਟਾਂ ਤੇ ਬੈਠ ਜਾਣ। ਸਾਰੇ ਸਾਡੇ ਸਤਿਕਾਰਯੋਗ ਨੇ, ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਆਪਣੇ ਆਪਣੇ ਸਥਾਨ ਤੇ ਬੈਠ ਜਾਓ ਜੀ ਪਲੀਜ਼।
ਬੈਠੋ ਜੀ ਚੇਅਰਮੈਨ ਸਾਹਿਬ, ਚਲੋ।
ਜਿੰਨੇ ਸਾਥੀ ਖੜੇ ਹੋ ਗਏ ਨੇ, ਗੁਜ਼ਾਰਿਸ਼ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਬੈਠ ਕੇ ਰਾਸ਼ਟਰੀ ਸਮਾਗਮ ਦਾ ਆਪਾਂ ਆਨੰਦ ਮਾਣੀਏ। ਬੈਠੋ ਪਲੀਜ਼।
ਤੀਹ ਲੱਖ ਚ ਵਿਕਿਆ, ਰਿਕਾਰਡ ਕਰ ਲਓ ਜਿਹਨੇ ਕਰਨਾ ਹੈ। ਚਲੋ ਬੈਠੋ।
ਐਸਡੀਐਮ ਦਫ਼ਤਰ ਮੋੜ।
ਸੋ ਦੱਸ ਦਈਏ ਕਿ ਮੌਕੇ ਦੇ ਉੱਤੇ ਇੰਨਾ ਕੁ ਜ਼ਿਆਦਾ ਵਿਵਾਦ ਭਖ ਗਿਆ ਕਿ ਮੌਜੂਦ ਸਿਵਲ ਅਤੇ ਪੁਲਿਸ ਅਧਿਕਾਰੀਆਂ ਨੇ ਦਖਲ ਦਿੱਤਾ। ਅਧਿਕਾਰੀ ਨੇ ਦੋਵੇਂ ਧਿਰਾਂ ਨੂੰ ਸ਼ਾਂਤ ਕਰਨ ਅਤੇ ਸਥਿਤੀ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਵੀਡੀਓ ਵਿੱਚ ਤੁਸੀਂ ਦੇਖ ਹੀ ਚੁੱਕੇ ਹੋ। Bureau report, live Punjabi T V.